ਖੂਨ ਪਸੀਨੇ ਦੀ ਕਮਾਈ ਦੀ ਹੋ ਰਹੀ ਹੈ ਸ਼ਰੇਆਮ ਲੁੱਟ, ਪੰਪਾਂ ਤੇ ਵਾਹਨ ਚਾਲਕਾਂ ਨੂੰ ਦਿੱਤਾ ਜਾ ਰਿਹਾ ਹੈ ਮਾੜੀ ਕੁਆਲਟੀ ਦਾ ਡੀਜ਼ਲ। ਪਿੰਡ ਘੁਮਿਆਰਾ ਵਿਖੇ ਪੈਟਰੋਲ ਪੰਪ ਤੋਂ ਪੀਟਰ ਰੇਹੜੇ ਵਿੱਚ ਪਵਾਏ ਡੀਜ਼ਲ ਦੀ ਥਾਂ ਨਿਕਲਿਆ ਪਾਣੀ। ਲੋਕਾਂ ਵਿੱਚ ਗੁੱਸਾ ਤੇਜ਼, ਕਿਹਾ ਇਸ ਪੰਪ ਤੇ ਲੋਕਾਂ ਨਾਲ ਕਈ ਵਾਰ ਹੋ ਚੁੱਕੀ ਹੈ ਬੇਈਮਾਨੀ, ਪਰ ਖਾਸੇ ਵੱਡੇ ਬੰਦੇ ਦਾ ਪੰਪ ਹੋਣ ਕਰਕੇ ਹਰ ਵਾਰ ਮਾਮਲਾ ਕਰ ਲਿਆ ਜਾਂਦਾ ਹੈ ਠੰਡਾ। ਵਾਹਨ ਚਾਲਕਾਂ ਨਾਲ ਹੁੰਦੀ ਠੱਗੀ ਕਰਕੇ ਭੜਕੇ ਲੋਕ, ਉਹਨਾਂ ਸਬੰਧਿਤ ਕੰਪਨੀ ਅਧਿਕਾਰੀਆਂ ਤੋਂ ਸਖਤ ਕਾਰਵਾਈ ਦੀ ਮੰਗ, ਨਹੀਂ ਤਾਂ ਕਰਨਗੇ ਅੰਦੋਲਨ। ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਕਮਲੇ ਦੀ ਆਂਦਰ ਵਾਂਗ ਵਧਦੀਆਂ ਜਾ ਰਹੀਆਂ ਹਨ। ਪਰ ਅਨੇਕਾਂ ਥਾਵਾਂ ਤੇ ਪੰਪ ਮਾਲਕਾਂ ਵੱਲੋਂ ਡੀਜ਼ਲ, ਪੈਟਰੋਲ ਵਿੱਚ ਮਿਲਾਵਟ ਕਰਕੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦੀ ਨੰਗੀ ਚਿੱਟੀ ਲੁੱਟ ਕੀਤੀ ਜਾ ਰਹੀ ਹੈ। ਭਾਵੇਂ ਇਹਨਾਂ ਅਦਾਰਿਆਂ ਤੇ ਮਿਲਾਵਟ ਕਰਨਾ ਘੋਰ ਅਪਰਾਧ ਹੈ, ਪਰ ਇਹ ਪੈਟਰੋਲ ਪੰਪ ਪ੍ਰਭਾਵਸ਼ਾਲੀ ਵਿਅਕਤੀਆਂ ਦੇ ਹੋਣ ਕਰਕੇ ਸ਼ਿਕਾਇਤਾਂ ਮਿਲਣ ਪਿੱਛੋਂ ਵੀ ਕੰਪਨੀ ਅਧਿਕਾਰੀ ਜਾਂ ਪ੍ਰਸ਼ਾਸਨ ਇਸ ਮਾਮਲੇ ਤੇ ਸਖਤ ਕਾਰਵਾਈ ਨਹੀਂ ਕਰਦੇ। ਤਾਜ਼ਾ ਮਾਮਲਾ ਲੰਬੀ ਬਲਾਕ ਦੇ ਪਿੰਡ ਘੁਮਿਆਰਾ ਵਿਖੇ ਇੱਕ ਪੈਟਰੋਲ ਪੰਪ ਦਾ ਹੈ, ਜਿੱਥੇ ਇੱਕ ਪੀਟਰ ਚਾਲਕ ਵੱਲੋਂ ਪਵਾਏ ਡੀਜ਼ਲ ਦੀ ਥਾਂ ਪਾਣੀ ਨਿਕਲਿਆ, ਜਿਸ ਤੇ ਪਿੰਡ ਦੇ ਲੋਕ ਭੜਕ ਉੱਠੇ। ਪਿੰਡ ਵਾਸੀਆਂ ਵੱਲੋਂ ਭਾਰੀ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਲੰਬੇ ਸਮੇਂ ਤੋਂ ਇਸ ਪੰਪ ਦੀਆਂ ਸ਼ਿਕਾਇਤਾਂ ਆ ਰਹੀਆਂ ਹਨ, ਪਰ ਇਹ ਪੰਪ ਮਾਲਕ ਰਸੂਖਵਾਨ ਵਿਅਕਤੀ ਹੋਣ ਕਰਕੇ ਕਾਰਵਾਈ ਨਹੀਂ ਹੁੰਦੀ। ਉਧਰ ਇਸ ਮਾਮਲੇ ਤੇ ਪਿੰਡ ਵਾਸੀਆਂ ਵਿੱਚ ਰੋਸ ਤੇਜ਼ ਹੁੰਦਾ ਵੇਖ ਕੇ ਕਿੱਲਿਆਂਵਾਲੀ ਥਾਣੇ ਤੋਂ ਪੁਲਿਸ ਕਰਮਚਾਰੀ ਵੀ ਮੌਕੇ ਤੇ ਪੁੱਜ ਕੇ ਜਿਨ੍ਹਾਂ ਨੇ ਸਥਿਤੀ ਤੇ ਕਾਬੂ ਪਾਇਆ। ਪਿੰਡ ਵਾਸੀਆਂ ਨੇ ਇਸ ਪੰਪ ਨਾਲ ਸਬੰਧਿਤ ਕੰਪਨੀ ਨੂੰ ਸ਼ਿਕਾਇਤ ਕਰਕੇ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸਬੰਧੀ ਗਰੀਬ ਪੀਟਰ ਚਾਲਕ ਰੂਲਦੂ ਸਿੰਘ ਪੁੱਤਰ ਬੰਤਾ ਸਿੰਘ ਵਾਸੀ ਘੁਮਿਆਰਾ ਨੇ ਦੱਸਿਆ ਕਿ ਉਹ ਮਿੱਡੂ ਖੇੜੇ ਤੋਂ ਪਿਆਜ਼ ਵੇਚ ਕੇ ਵਾਪਸ ਆ ਰਿਹਾ ਸੀ।
ਪਿੰਡ ਨੇੜੇ ਪੁੱਜ ਕੇ ਉਸ ਨੂੰ ਲੱਗਾ ਕਿ ਪੀਟਰ ਰੇਹੜੇ ਵਿੱਚ ਡੀਜ਼ਲ ਖਤਮ ਹੋਣ ਵਾਲਾ ਹੈ, ਇਸ ਲਈ ਪਿੰਡ ਦੇ ਸਥਿਤ ਪੰਪ ਤੋਂ ਉਸਨੇ ਤਿੰਨ ਸੌ ਰੁਪਏ ਦਾ ਡੀਜ਼ਲ ਪਵਾਇਆ। ਪਰ ਉਸ ਦਾ ਪੀਟਰ ਰੇਹੜਾ ਪੰਪ ਤੋਂ ਇੱਕ ਸੌ ਮੀਟਰ ਜਾ ਕੇ ਬੰਦ ਗਿਆ। ਜਦੋਂ ਮਿਸਤਰੀ ਨੂੰ ਸੱਦ ਕੇ ਚੈੱਕ ਕਰਾਇਆ ਤਾਂ ਟੈਂਕੀ ਵਿੱਚੋਂ ਤੇਲ ਦੀ ਥਾਂ ਤੇ ਪਾਣੀ ਨਿਕਲਿਆ। ਇਸ ਮੌਕੇ ਪ੍ਰਭਜੋਤ ਸਿੰਘ, ਲਖਵਿੰਦਰ ਸਿੰਘ ਸਮੇਤ ਪਿੰਡ ਵਾਸੀਆਂ ਨੇ ਕਿਹਾ ਕਿ ਪਹਿਲਾਂ ਵੀ ਕਈ ਵਾਰ ਤੇਲ ਘੱਟ ਪਾਉਣ ਸਮੇਤ ਸ਼ਿਕਾਇਤਾਂ ਆਉਂਦੀਆਂ ਹਨ। ਉਲਟਾ ਪੰਪ ਦੇ ਕਰਮਚਾਰੀਆਂ ਦਾ ਵਤੀਰਾ ਬਹੁਤ ਮਾੜਾ ਹੁੰਦਾ ਹੈ। ਉਹਨਾਂ ਕਿਹਾ ਕਿ ਲੋਕਾਂ ਨਾਲ ਹੁੰਦੀ ਠੱਗੀ ਦੀ ਸ਼ਿਕਾਇਤ ਕੀਤੀ ਜਾਂਦੀ ਹੈ, ਪਰ ਅਧਿਕਾਰੀਆਂ ਵੱਲੋਂ ਪੰਪ ਮਾਲਿਕ ਦੇ ਪ੍ਰਭਾਵ ਕਰਕੇ ਮਾਮਲੇ ਨੂੰ ਦਬਾ ਲਿਆ ਜਾਂਦਾ ਹੈ। ਉਧਰ ਘਟਨਾ ਰਾਤ ਦੀ ਹੋਣ ਕਰਕੇ ਵਿਵਾਦ ਲੇਟ ਤੱਕ ਚੱਲਦਾ ਰਿਹਾ। ਫਿਰ ਅਧਿਕਾਰੀਆਂ ਦੇ ਕਹਿਣ ਤੇ ਲੋਕਾਂ ਨੇ ਪੰਪ ਦੇ ਡੀਜ਼ਲ ਦੇ ਸੈਂਪਲ ਸੀਲ ਕਰਾ ਕੇ ਰੱਖ ਲਏ ਅਤੇ ਸਵੇਰੇ ਅਧਿਕਾਰੀ ਦੇ ਆਉਣ ਨੂੰ ਉਡੀਕਣ ਲੱਗੇ। ਦੂਜੇ ਪਾਸੇ ਪੰਪ ਦੇ ਕਰਮਚਾਰੀਆਂ ਵੱਲੋਂ ਇਸ ਸਬੰਧੀ ਕਿਸੇ ਦੀ ਤਸੱਲੀ ਤਾਂ ਨਹੀਂ ਕਰਾਈ ਜਾ ਸਕੀ, ਪਰ ਉਹ ਇਸ ਮਾਮਲੇ ਵਿੱਚ ਖੁਦ ਨੂੰ ਬੇਕਸੂਰ ਦੱਸ ਰਹੇ ਸਨ। ਪਰ ਮਾਮਲੇ ਦੀ ਅਸਲੀ ਤਸਵੀਰ ਤਾਂ ਕੰਪਨੀ ਵੱਲੋਂ ਜਾਂਚ ਤੇ ਕਾਰਵਾਈ ਤੋਂ ਬਾਅਦ ਸਾਹਮਣੇ ਆਏਗੀ।
ਨਾਮ ਹੈ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬਾਈ ਜੀ, ਮੇਰਾ ਨਾਮ ਰੁਲਦੂ ਸਿੰਘ ਹੈ, ਸਨ of Banta Singh, ਪਿੰਡ ਘੁਮਿਆਰੇ ਦੇ ਰਹਿਣ ਵਾਲਾ ਜੀ।
ਕੀ ਹੋਇਆ ਕੀ ਹੈ ਬਾਈ?
ਬਾਈ ਜੀ, ਮੈਂ ਮਿੱਡੂ ਖੇੜੇ ਤੋਂ ਗੰਢੇ ਵੇਚ ਕੇ ਆਇਆ ਸੀਗਾ ਤੇ ਜਦੋਂ ਮੇਰਾ ਫੀਟਰ 'ਚ ਤੇਲ ਜਮਾ ਥੋੜਾ ਰਹਿ ਗਿਆ, ਮੈਂ ਪੰਪ ਤੇ ਲਿਆ ਕੇ ਲਾਤਾ, ਪੰਪ ਤੇ ਬੰਦ ਕੀਤਾ ਫੀਟਰ।
ਹਾਂ। ਹਾਂ।
ਪੰਪ ਤੋਂ ਮੈਂ ਤਿੰਨ ਸੌ ਦਾ ਤੇਲ ਪਵਾਇਆ, ਤਿੰਨ ਲੀਟਰ ਤੇ ਤਰਤਾਲੀ ਪੁਆਇੰਟ ਇਹਨਾਂ ਨੇ ਮੈਨੂੰ ਤੇਲ ਪਾਇਆ।
ਹੂੰ। ਠੀਕ ਹੈ।
ਇੱਥੋਂ ਮੈਂ ਫੀਟਰ ਲੈ ਕੇ ਗਿਆ ਤੇ ਮੇਰਾ ਫੀਟਰ ਉਹ ਖੜ ਗਿਆ ਜੀ ਸਾਹਮਣੇ ਜਾ ਕੇ। ਮੰਨ ਕੇ ਚੱਲੋ ਇੱਕ ਕਿੱਲਾ ਵੀ ਪੰਪ ਮੇਰਾ ਚੱਲਿਆ ਨਹੀਂ। ਉੱਥੇ ਜਾ ਕੇ ਮੈਂ ਮਿਸਤਰੀ ਸੱਦਿਆ, ਹਵਾ ਹਵਾ ਕਢਾਈ ਤਾਂ ਸਾਰਾ ਟੈਂਕੀ ਦੇ ਵਿੱਚ ਪਾਣੀ ਸੀ, ਪਾਣੀ ਆਈ ਜਾਂਦਾ ਉਹਦੇ ਵਿੱਚ।
ਹੂੰ। ਕੀ ਮੰਗ ਕੀ ਕਰਦੇ ਹੋ ਹੁਣ?
ਮੈਂ ਤਾਂ ਜੀ ਕਾਰਵਾਈ ਦੀ ਮੰਗ ਮੰਗਾ, ਕਾਰਵਾਈ ਕਰ।
ਪਹਿਲਾਂ ਵੀ ਹੋਇਆ ਕਿਸੇ ਨੇ ਪਿੰਡ ਤੋਂ?
ਪਿੰਡ 'ਚ ਜੀ ਤਿੰਨ ਚਾਰ ਵਾਰੀ ਹੋ ਗਿਆ ਪਹਿਲਾਂ ਜੀ, ਤੇ ਇੱਕ ਵਾਰੀ ਸਿਰ ਵੀ ਪਾੜਤਾ ਸੀ ਇਹਨਾਂ ਨੇ, ਫੇਰ ਵੀ ਘੱਟ ਪਾਤਾ ਸੀ ਤੇ ਸਿਰ ਵੀ ਪਾੜਤਾ ਸੀ ਮੁੰਡੇ ਦਾ, ਤੇ ਚੌਥੀ ਵਾਰ ਕਾਂਡ ਹੋਇਆ ਜੀ।
ਕੀ ਨਾਮ ਹੈ ਵੀਰੇ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਪ੍ਰਭਜੋਤ ਸਿੰਘ, ਪਿੰਡ ਘੁਮਿਆਰਾ ਦਾ ਵਸਨੀਕ ਹੈ ਜੀ ਮੈਂ।
ਜੀ, ਕੀ ਹੋਇਆ ਕੀ ਹੈ ਵੀਰੇ?
ਇਹ ਆਪਣੇ ਪਿੰਡ ਦਾ ਰੁਲਦੂ ਸਿੰਘ ਨਾਮ ਦਾ ਵਿਅਕਤੀ ਸੀ, ਉਹਨੇ ਆ ਰਣਜੀਤ ਫਿਲਿੰਗ ਸਟੇਸ਼ਨ, ਜਿਹੜਾ ਕਿ ਅਕਾਲੀ ਆਗੂ ਆ ਜਿਹੜਾ ਤਜਿੰਦਰ ਸਿੰਘ ਮਿੱਡੂਖੇੜਾ, ਉਹਨਾਂ ਦਾ ਪੰਪ ਹੈ ਇਹ, ਉਹਨਾਂ ਤੋਂ ਡੀਜ਼ਲ ਪਵਾਇਆ ਸੀ। ਉਹ ਪਿੱਛੋਂ ਇਹਨਾਂ ਦੇ ਪਿੰਡ ਹੀ ਮਿੱਡੂਖੇੜਾ ਗੰਢੇ ਵਗੈਰਾ ਵੇਚ ਕੇ ਆਪਦਾ ਗੁਜ਼ਾਰਾ ਕਰਦੇ। ਡੀਜ਼ਲ ਜਦੋਂ ਪਵਾਇਆ, ਪੰਪ ਉਹ ਤੋਂ ਲੈ ਕੇ ਤੇ ਜਿਹੜਾ ਪੈਟਰੋਲ ਪੰਪ ਦਾ ਗੇਟ ਆ ਇੱਥੋਂ ਤੱਕ ਹੀ ਉਹਨਾਂ ਦੀ ਗੱਡੀ, ਮਤਲਬ ਹੀਟਰ ਸੀਗਾ ਜਿਹੜਾ, ਉਹ ਪਹੁੰਚਿਆ, ਇੱਥੇ ਪਹਿਲਾਂ ਬੰਦ ਹੋ ਗਿਆ। ਉਹਨੇ ਪਿੰਡੋਂ ਮਿਸਤਰੀ ਨੂੰ ਸੱਦ ਕੇ ਜਦੋਂ ਦਿਖਾਇਆ ਤਾਂ ਮਿਸਤਰੀ ਕਹਿੰਦਾ ਵੀ ਇਹਦੇ ਵਿੱਚ ਤਾਂ ਸਾਰਾ ਪਾਣੀ ਆ, ਡੀਜ਼ਲ ਤਾਂ ਕੋਈ ਹੈ ਹੀ ਨਹੀਂ। ਉਹਨੇ ਤਿੰਨ ਕੁ ਸੌ ਦਾ ਡੀਜ਼ਲ ਪਵਾਇਆ ਸੀਗਾ।
ਤੇ ਹੁਣ ਕੀ ਮੰਗ ਕੀ ਕਰ ਰਹੇ ਹੋ?
ਹੁਣ ਸਾਡੀ ਤਾਂ ਮੰਗ ਇਹ ਹੈ ਜੀ ਪਿੰਡ ਵਾਲਿਆਂ ਦੀ ਵੀ ਇਹ ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ, ਕਿਉਂਕਿ ਤਿੰਨ ਚਾਰ ਰੌਲੇ ਪਹਿਲਾਂ ਵੀ ਹੋ ਗਏ।
ਹੂੰ।
ਤਿੰਨ ਚਾਰ ਰੌਲੇ ਆਏ ਹੋ ਗਏ, ਇੱਕ ਵਾਰੀ ਦੋ ਵਾਰੀ ਪਹਿਲਾਂ ਇਹਨਾਂ ਨੇ ਡੀਜ਼ਲ ਘੱਟ ਪਾਇਆ ਸੀ, ਦੋ ਰੌਲੇ ਤਾਂ ਉਹ ਸੀਗੇ।
ਹੂੰ।
ਇਹ ਅਕਾਲੀ ਆਗੂ ਹੋਣ ਕਰਕੇ ਪਿੰਡ ਦੇ ਬੰਦਿਆਂ ਤੇ ਦਬਾਅ ਪਾ ਕੇ ਇਹ ਛੇਤੀ ਰਾਜੀਨਾਮਾ ਕਰ ਜਾਂਦੇ ਆ। ਇੱਕ ਅਹ, ਰੌਲਾ ਮੇਰੇ ਲਈ ਦੋਸਤ ਮਿੱਤਰ ਦੋਸਤ ਮਿੱਤਰ ਦਾ ਵੀ ਸੀਗਾ।
ਹੂੰ।
ਉਹਦੇ ਵਿੱਚ ਕੀ ਸੀਗਾ, ਇਹਨਾਂ ਦੇ ਜਿਹੜੇ ਇੱਥੇ ਪੰਪ ਦੇ ਉੱਤੇ ਲੱਗਿਆ ਸੀਗਾ ਮੁੰਡਾ ਜਿਹੜਾ ਮਤਲਬ ਡੀਜ਼ਲ ਪਾਉਂਦਾ ਸੀ, ਉਹਨੇ ਕੀ ਕੀਤਾ, ਜਦੋਂ ਉਹਦੇ ਕੋਲੇ ਕ੍ਰੈਡਿਟ ਕਾਰਡ ਦੀ ਐਂਟਰੀ ਮਾਰੀ ਤਾਂ ਉਹਦੇ ਉਹਨੇ ਪਾਸਵਰਡ ਦੇਖ ਕੇ ਉਹਨੇ ਆਪਦੀ ਐਂਟਰੀ ਇੱਕ ਵਾਰੀ ਮੰਨ ਲਾ ਦਸ ਹਜ਼ਾਰ ਦੀ ਐਂਟਰੀ ਮਾਰ ਕੇ ਤੇ ਆਪ ਕੈਸ਼ ਕੱਢ ਕੇ ਲੈ ਗਿਆ ਉਹ।
ਹੂੰ। ਹੂੰ।
ਇਸ ਤਰ੍ਹਾਂ ਦਾ ਕੋਈ ਰੌਲਾ ਸੀਗਾ ਮਤਲਬ।
ਹੂੰ। ਇਸ ਤੋਂ ਪਹਿਲਾਂ ਕਾਫੀ ਰੌਲੇ ਹੋਏ ਆ।
ਰੌਲੇ ਬਹੁਤ ਹੋਏ ਆ ਇਹਨਾਂ ਦੇ, ਹੁੰਦਾ ਹੀ ਰਹਿੰਦਾ, ਦੋ ਤਿੰਨ ਮਹੀਨੇ ਟੱਪਦੇ ਨਹੀਂ ਪਹਿਲਾਂ ਹੋ ਜਾਂਦਾ ਇਹਨਾਂ ਦਾ ਇੱਕ ਰੌਲਾ ਹਨਾ।
ਠੀਕ।
ਲਖਵਿੰਦਰ ਸਿੰਘ ਹੈ ਜੀ, ਪਿੰਡ ਘੁਮਿਆਰੇ ਤੋਂ ਰਹਿਣ ਵਾਲੇ ਹਾਂ।
ਕੀ ਹੋਇਆ ਕੀ?
ਪੰਪ ਤੇ ਤੇਲ ਦੇ ਵਿੱਚ ਪਾਣੀ ਪਾਇਆ ਜੀ ਇਹਨਾਂ ਨੇ, ਤੇ ਇਹ ਪਹਿਲਾ ਹੀ ਝਗੜਾ ਨਹੀਂ ਇਹਨਾਂ ਦਾ, ਇਸ ਤੋਂ ਪਹਿਲਾਂ ਵੀ ਇਹਨਾਂ ਦੇ ਝਗੜੇ ਹੋ ਚੁੱਕੇ ਆ। ਪਹਿਲਾਂ ਇੱਕ ਵਾਰ ਇਹਨਾਂ ਨੇ ਤੇਲ ਘੱਟ ਪਾਇਆ, ਜਦ ਇੱਥੇ ਇਕੱਠੇ ਹੋ ਕੇ ਆਏ ਵੀ ਸਾਨੂੰ ਤੇਲ ਘੱਟ ਪਾਇਆ, ਤਾਂ ਇਹਨਾਂ ਨੇ ਅੱਗੋਂ ਲੜਾਈ ਝਗੜਾ ਕੀਤਾ ਤੇ ਉਹਦਾ ਸਿਰ ਵੀ ਪਾੜਤਾ ਸੀ। ਠੀਕ ਹੈ, ਪਰ ਇਹ ਪੰਪ ਕਿਸੇ ਖਾਸੇ ਵੱਡੇ ਆਪਣੇ ਲੀਡਰ ਦਾ, ਅਕਾਲੀ ਦਾ, ਉਹਦਾ ਦਬਾਅ ਪੈ ਜਾਂਦਾ ਤੇ ਰਾਜੀਨਾਮਾ ਹੋ ਜਾਂਦਾ। ਤੇ ਉਸ ਤੋਂ ਪਹਿਲਾਂ ਇੱਕ ਵਾਰੀ ਵੀ ਹੋਇਆ ਸੀਗਾ ਵੀ ਉਹ ਡਰਮ ਭਰਾਉਣ ਆਇਆ ਸੀ ਕੋਈ ਤੇਲ ਦਾ, ਤਾਂ ਉਹ ਡਰਮ ਭਰਦੇ ਭਰਦੇ ਮਸ਼ੀਨ ਨੇ ਛੇ ਸੱਤ ਵਾਰੀ ਕੱਟ ਮਾਰਿਆ। ਕੱਟ ਮਾਰਿਆ ਤੇ ਉਹਨੇ ਪੁੱਛਿਆ ਵੀ ਕਿਉਂ ਇਹ ਕੱਟ ਕਾਹਤੋਂ ਮਾਰਦੀ ਹੈ ਮਸ਼ੀਨ? ਤਾਂ ਉਹ ਕਹਿੰਦੇ ਵੀ ਇਹ ਤਾਂ ਉਹੀ ਕੱਟ ਮਾਰਦੀ। ਉਹਨੇ ਇੱਥੇ ਜਦੋਂ ਬੰਦੇ ਸੱਦੇ ਤਾਂ ਇਹਨਾਂ ਦੇ ਅਫਸਰ ਆਏ ਤੇ ਉਹਨਾਂ ਨੇ ਚੈੱਕ ਕੀਤਾ ਤੇ ਇਹਨਾਂ ਦੀ ਮਸ਼ੀਨਾਂ ਦੇ ਵਿੱਚ ਪੂਰਾ ਨੁਕਸ ਨਿਕਲਿਆ ਸੀ, ਪਰ ਉਹੀ ਦਬਾਅ ਸਦਕਾ ਫੇਰ ਇਹ ਰਾਜੀਨਾਮਾ ਹੋ ਗਿਆ। ਹੁਣ ਇਹਨਾਂ ਦਾ ਤੀਜੀ ਵਾਰ ਫੇਰ ਇਹ ਕੰਮ ਹੈਗਾ।
ਕੀ ਮੰਗ ਕੀ ਕਰ ਰਹੇ ਹੋ?
ਮੰਗ ਕਾਰਵਾਈ ਦੀ ਕਰਦੇ ਆ ਜੀ, ਹੋਣੀ ਚਾਹੀਦੀ ਪੰਪ ਤੇ ਪੂਰੀ।